ਮੁਗਲਾਂ ਦਾ ਨੁਕਸਾਨ ਹੋਣ ਦਾ ਕਾਰਨ ਜ਼ਿਆਦਾ ਇਹ ਸੀਗਾ ਕਿ ਸਿੱਖ ਉੱਚੀ ਥਾਂ ਤੇ ਬੈਠੇ ਸੀਗੇ। ਇੱਕ ਗੁਰੂ ਸਾਹਿਬ ਬਹੁਤ ਜ਼ਿਆਦਾ ਨੀਤੀਕਾਰ ਸੀਗੇ, ਬਹੁਤ ਜ਼ਿਆਦਾ ਜੰਗਾਂ ਲੜ ਚੁੱਕੇ ਸੀਗੇ ਤੇ ਐਕਸਪੀਰੀਅੰਸ ਬਹੁਤ ਜ਼ਿਆਦਾ ਹੋ ਚੁੱਕਿਆ ਸੀਗਾ। ਕਿਸੇ ਇੱਕ ਬੰਦੇ ਨੂੰ ਫੜਨਾ ਹੋਵੇ ਨਾ, ਤਿੰਨ ਬੰਦੇ ਲੱਗਦੇ ਆ, ਤੇ ਉੱਚੀ ਥਾਂ ਤੇ ਬੈਠਾ ਹੋਵੇ, ਜਿਵੇਂ ਕੋਠੇ ਤੇ ਬਹਿ ਜੇ ਬੰਦਾ, ਨੌ ਬੰਦੇ ਚਾਹੀਦੇ ਇੱਕ ਬੰਦੇ ਵਾਸਤੇ, ਤੇ ਕਾਰਗਲ ਦੀਆਂ ਪਹਾੜੀਆਂ ਤੇ ਸਤਾਈ ਬੰਦੇ ਚਾਹੀਦੇ ਸੀਗੇ। ਗੁਰੂ ਸਾਹਿਬ ਉੱਚੀ ਥਾਂ ਤੇ ਬੈਠੇ ਸੀਗੇ ਤੇ ਐਕਸਪੀਰੀਅੰਸ ਹੋ ਚੁੱਕਿਆ ਸੀਗਾ। ਜਦੋਂ ਵੀ ਉਹ ਅਟੈਕ ਕਰਦੇ ਸੀਗੇ, ਪੌੜੀਆਂ ਲਾਉਂਦੇ ਸੀਗੇ, ਬਹੁਤ ਜ਼ਿਆਦਾ ਨੁਕਸਾਨ ਹੁੰਦਾ ਸੀਗਾ। ਅੱਕ ਕੇ ਘੇਰਾ ਪਾ ਕੇ ਬੈਠ ਜਾਂਦੇ ਆ ਤੇ ਕਈ ਮਹੀਨਿਆਂ ਦੇ ਘੇਰੇ ਤੋਂ ਬਾਅਦ ਉਹ ਵੀ ਅੱਕ ਚੁੱਕੇ ਸੀਗੇ ਤੇ ਗੁਰੂ ਸਾਹਿਬ ਜੀ ਨੇ ਕਿਹਾ ਸੀਗਾ ਕਿ ਚਲੇ ਜਾਣਗੇ, ਤੇ ਪਰ ਸਿੱਖਾਂ ਨੇ ਕਿਹਾ ਕਿ ਇਹਨਾਂ ਨੇ ਸਹੁੰਆਂ ਪਾਤੀਆਂ, ਹੁਣ ਨਹੀਂ ਕੁਛ ਕਰਦੇਗੇ, ਆਪਾਂ ਦਿਨੇ ਚੱਲਾਂਗੇ। ਪਰ ਗੁਰੂ ਸਾਹਿਬ ਜੀ ਨੂੰ ਪਤਾ ਸੀਗਾ ਕਿ ਇਹਨਾਂ ਨੇ ਕੀ ਕਰਨਾ, ਇਸ ਕਰਕੇ ਛੇ ਪੋਹ ਨੂੰ ਤੁਰ ਪੈਂਦੇ ਆ ਰਾਤ ਨੂੰ, ਤੇ ਉਹੀ ਗੱਲ ਹੁੰਦੀ ਆ, ਅਟੈਕ ਹੋ ਜਾਂਦੀ ਆ, ਜਿਵੇਂ ਕਿ ਗੁਰੂ ਸਾਹਿਬ ਜੀ ਨੇ ਕਿਹਾ ਸੀਗਾ। ਸੁਬਾਹ ਹੋਣ ਤੋਂ ਪਹਿਲਾਂ ਸੱਤ ਪੋਹ ਨੂੰ ਸਰਸਾ ਨਦੀ ਦੇ ਕੰਢੇ ਤੇ ਪਹੁੰਚ ਜਾਂਦੇ ਆ। ਉਦੋਂ ਤੱਕ ਕੋਈ ਡੈਮ ਨਹੀਂ ਹੈਗੇ ਸੀਗੇ, ਪਹਾੜਾਂ ਦੇ ਵਿੱਚ ਹੜ੍ਹ ਆਏ ਹੋਏ ਸੀਗੇ, ਬਹੁਤ ਜ਼ਿਆਦਾ ਮੀਂਹ ਪੈ ਰਿਹਾ ਸੀਗਾ, ਝੜੀ ਲੱਗੀ ਹੋਈ ਸੀਗੀ, ਬਹੁਤ ਜ਼ਿਆਦਾ ਠੰਡ ਸੀ ਤੇ ਨਦੀ ਬਹੁਤ ਜ਼ਿਆਦਾ ਵਗ ਰਹੀ ਸੀਗੀ। ਲੜਦੇ, ਗੋਲੀਆਂ ਚਲਾਉਂਦੇ, ਕਿਰਪਾਨਾਂ ਵਾਹੁੰਦੇ ਗੁਰੂ ਸਾਹਿਬ ਤੇ ਸਿੱਖ ਨਦੀ ਪਾਰ ਕਰ ਜਾਂਦੇ ਆ, ਪਰ Chote Sahibzade ਤੇ ਮਾਤਾ ਗੁਜਰੀ ਜੀ ਉਹ ਨਦੀ ਪਾਰ ਨਹੀਂ ਕਰ ਪਾਉਂਦੇ। ਇਸ ਕਰਕੇ ਉਹ ਕੰਢੇ ਕੰਢੇ ਤੁਰ ਪੈਂਦੇ ਆ ਤੇ ਕਾਫੀ ਸਮਾਂ ਤੁਰਨ ਤੋਂ ਬਾਅਦ ਉਹ ਪਹੁੰਚ ਜਾਂਦੇ ਆ ਕੰਮੇ ਮਾਸ਼ਕੀ ਦੀ ਝੁੱਗੀ ਦੇ ਵਿੱਚ ਜਾਂ ਘਰ ਕਹਿ ਲਈਏ, ਉੱਥੇ ਪਹੁੰਚ ਜਾਂਦੇ ਆ ਤੇ ਦੱਸਦੇ ਆ ਕਿ ਅਸੀਂ ਕੌਣ ਆ। ਉਹ ਵਧੀਆ ਸਤਿਕਾਰ ਕਰਦਾ ਤੇ ਰੋਟੀ ਦਾ ਪ੍ਰਬੰਧ ਕਰਦਾ। ਲੱਛਮੀ ਨਾਂ ਦੀ ਬ੍ਰਾਹਮਣੀ ਸੀਗੀ, ਵਿਚਾਰੇ ਗਰੀਬ ਸੀਗੇ, ਜਿੰਨਾ ਕੁ ਉਹਨਾਂ ਦਾ ਆਪਦਾ ਸੀਗਾ ਉਸ ਹਿਸਾਬ ਨਾਲ ਰੋਟੀ ਦਿੰਦੇ ਆ, ਪਰ ਵਧੀਆ ਸਤਿਕਾਰ ਨਾਲ ਦਿੰਦੇ ਆ ਤੇ ਪ੍ਰਸ਼ਾਦਾ ਛਕਦੇ ਆ ਮਾਤਾ ਜੀ ਤੇ ਸਾਹਿਬਜ਼ਾਦੇ। ਇੱਥੇ ਕਈ ਥਾਈਂ ਆਉਂਦਾ ਕਿ ਚੂੜੀਆਂ ਦਿੰਦੇ ਆ ਜਾਂ ਮੋਹਰਾਂ ਦਿੰਦੇ ਆ ਕੱਢ ਕੇ। ਗੰਗੂ ਵੀ ਕਹਿੰਦੇ ਆ ਚੁੱਕਿਆ ਸੀਗਾ, ਜਾਂ ਤਾਂ ਉਹਨੂੰ ਉੱਥੇ ਹੀ ਪਤਾ ਲੱਗ ਗਿਆ ਸੀਗਾ ਕਿ ਇਹਨਾਂ ਕੋਲ ਪੋਟਲੀ ਆ ਜਿਹਦੇ ਵਿੱਚ ਮੋਹਰਾਂ, ਇਹਨਾਂ ਕੋਲ ਧਨ ਆ, ਜਾਂ ਬਾਅਦ ਵਿੱਚ ਪਤਾ ਲੱਗ ਗਿਆ ਹੋਣਾ। ਉੱਥੋਂ ਲੈ ਕੇ ਜਾਂਦਾ ਸਹੇੜੀ। ਸੱਤ ਪੋਹ ਦੀ ਰਾਤ ਇੱਥੇ ਰੁਕਦੇ ਆ ਕੰਮੇ ਮਾਸ਼ਕੀ ਦੀ ਝੁੱਗੀ ਦੇ ਵਿੱਚ ਤੇ ਅੱਠ ਪੋਹ ਨੂੰ ਚਲੇ ਜਾਂਦੇ ਆ ਖੇੜੀ ਪਿੰਡ, ਸਹੇੜੀ ਵੀ ਕਹਿੰਦੇ ਆ ਜਿਹਨੂੰ। ਇੱਥੇ ਫਿਰ ਰਾਤ ਨੂੰ ਜਦੋਂ ਇਹ ਰੋਟੀ ਦਿੰਦਾ, ਪਤਾ ਨਹੀਂ ਕੀ ਇਹਨੂੰ ਖੁੰਦਕ ਸੀ, ਇਹ ਕਹਿੰਦੇ ਕਿ ਪੱਕਾ ਪਤਾ ਨਹੀਂ ਹੈਗਾ ਕਿ ਇਹ ਰਸੋਈਆ ਹੀ ਹੈਗਾ ਸੀਗਾ ਜਾਂ ਕਿਸੇ ਮਸੰਦ ਦਾ ਰਸੋਈਆ ਸੀਗਾ, ਪਰ ਜਿਵੇਂ ਇਹਨੂੰ ਕੋਈ ਖੁੰਦਕ ਹੁੰਦੀ ਆ, ਇਹ ਬਹੁਤ ਹੀ ਗੰਦੀ ਰੋਟੀ ਦਿੰਦਾ ਵੀ ਗਰੀਬ ਤੋਂ ਗਰੀਬ ਬੰਦਾ ਵੀ ਵਧੀਆ ਰੋਟੀ ਦੇ ਦਿੰਦਾ ਤੇ ਇਹ ਠੀਕ ਸੀਗਾ। ਕੋਈ ਜਾਨਵਰ ਵੀ ਰੋਟੀ ਇਹਦੀ ਦੇ ਨਹੀਂ ਸਕਦਾਗਾ, ਖਾ ਨਹੀਂ ਸਕਦਾਗਾ, ਵੀ ਜਿਹੜੀ ਇਹਨੇ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਜੀ ਨੂੰ ਰੋਟੀ ਦਿੱਤੀ ਆ, ਉਹ ਖਾ ਹੀ ਨਹੀਂ ਪਾਉਂਦੇਗੇ। ਪਰ ਕੀ ਕਰ ਸਕਦੇ ਸੀਗੇ, ਰਾਤ ਕੱਟਦੇ ਆ ਤੇ ਰਾਤ ਨੂੰ ਮਾਤਾ ਜੀ ਨੂੰ ਪਤਾ ਲੱਗ ਜਾਂਦਾ ਕਿ ਇਹਨੇ ਮੋਹਰਾਂ ਚੱਕ ਲਈਆਂ, ਪਰ ਕੁਝ ਬੋਲਦੇ ਨਹੀਂਗੇ। ਸੁਬਾਹ ਕਹਿੰਦੇ ਆ ਕਿ ਭਾਈ ਚੰਗਾ ਹੋ ਗਿਆ ਤੂੰ ਮੋਹਰਾਂ ਚੱਕ ਲਈਆਂ, ਜੇ ਸਾਨੂੰ ਪੁੱਛ ਕੇ ਵੀ ਲੈ ਲੈਂਦਾ ਸੀ ਮਨਾ ਨਹੀਂ ਕਰਨਾ ਸੀਗਾ। ਬਸ ਉਹਦਾ ਮੌਕਾ ਭਾਲਦਾ ਹੀ ਸੀਗਾ, ਰੌਲਾ ਪਾ ਦਿੰਦਾ ਤੇ ਚਲਿਆ ਜਾਂਦਾ ਮੋਰਿੰਡੇ।
ਮੋਰਿੰਡੇ ਜਦੋਂ ਪਤਾ ਲੱਗਦਾ ਜਾਨੀ ਖਾਂ ਮਾਨੀ ਖਾਂ ਫੌਜਦਾਰ, ਤੇ ਉਹ ਬਹੁਤ ਹੀ ਅੱਕੇ ਹੋਏ ਸੀਗੇ, ਉਹ ਜੰਗ ਦੇ ਵਿੱਚ ਸੀਗੇ ਤੇ ਉਹਨਾਂ ਦਾ ਨੁਕਸਾਨ ਬਹੁਤ ਜ਼ਿਆਦਾ ਹੋ ਚੁੱਕਿਆ ਸੀਗਾ। ਨਾਲ ਦੇ ਭਾਈ ਭੈਣ ਹੁੰਦੇ ਆ, ਜਿਵੇਂ ਕਿ ਅੱਜ ਵੀ ਪੁਲਿਸ ਤੇ ਵੀ ਅਟੈਕ ਕਰਦੇ, ਪੁਲਿਸ ਜਿਉਂਦਾ ਨਹੀਂ ਛੱਡਦੀ, ਝੂਠਾ ਐਨਕਾਊਂਟਰ ਕਰੇ ਭਾਵੇਂ ਸੱਚਾ ਕਰੇ, ਉਵੇਂ ਹੀ ਉਹ ਬਹੁਤ ਅੱਕੇ ਹੋਏ ਸੀਗੇ, ਉਹਨਾਂ ਦਾ ਨੁਕਸਾਨ ਬਹੁਤ ਹੋ ਚੁੱਕਿਆ ਸੀਗਾ। ਉਹ ਆਉਂਦੇ ਆ, ਕਈ ਥਾਈਂ ਹੁਣ ਆਉਂਦਾ ਵੀ ਗੱਡੇ ਤੇ ਲੈ ਕੇ ਗਏ ਆ, ਜਾਂ ਕਈ ਥਾਈਂ ਆਉਂਦਾ ਕਿ ਬੋਰੀਆਂ ਦੇ ਵਿੱਚ ਪਾ ਕੇ ਘੋੜਿਆਂ ਤੇ ਰੱਖ ਕੇ ਲੈ ਕੇ ਗਏ ਆ ਤੇ ਮਾਤਾ ਜੀ ਨੂੰ ਬਿਠਾ ਕੇ ਲੈ ਕੇ ਗਏ ਆ, ਜਾਂ ਗੱਡੇ ਤੇ ਵੀ ਆਉਂਦਾ ਲੈ ਕੇ ਗਏ ਆ। ਅੱਠ ਪੋਹ ਦੀ ਰਾਤ ਗੰਗੂ ਦੇ ਘਰ ਰੁਕਦੇ ਆ ਮਾਤਾ ਜੀ ਤੇ ਸਾਹਿਬਜ਼ਾਦੇ, ਤੇ ਨੌ ਪੋਹ ਦੀ ਰਾਤ ਰੁਕਦੇ ਆ ਮੋਰਿੰਡੇ ਥਾਣੇ ਤੇ। ਇੱਥੇ ਇਹਨਾਂ ਨੇ ਜ਼ੋਰ ਲਾਇਆ ਕਿ ਇਸਲਾਮ ਦੇ ਵਿੱਚ ਆ ਜਾਓ, ਪਰ ਮਨਾ ਕਰ ਦਿੰਦੇ ਆ ਸਾਹਿਬਜ਼ਾਦੇ ਤੇ ਮਾਤਾ ਜੀ। ਫਿਰ ਦਸ ਪੋਹ ਨੂੰ ਇਹ ਮੋਰਿੰਡੇ ਵਾਲੇ ਸਰਹੰਦ ਛੱਡ ਕੇ ਆਉਂਦੇ ਆ, ਤੇ ਜਦੋਂ ਸੂਬੇ ਨੂੰ ਪਤਾ ਲੱਗਦਾ ਉਹ ਬਹੁਤ ਖੁਸ਼ ਹੁੰਦਾ ਵੀ ਹੁਣ ਗੱਲ ਬਣ ਗਈ, ਹੁਣ ਮੈਂ ਨੱਪ ਲੂੰਗਾ ਸਭ ਕੁਝ, ਹੁਣ ਨਹੀਂ ਲਈ ਦੇਗੇ। ਫਿਰ ਅਗਲੇ ਦਿਨ ਇਹਨਾਂ ਦੀ ਪੇਸ਼ੀ ਹੁੰਦੀ ਆ, ਸਾਦੇ ਆ, ਤੇ ਉਹਨਾਂ ਨੂੰ ਸੀਗਾ ਵੀ ਆਮ ਬੱਚੇ ਆ, ਇਹ ਮੰਨ ਜਾਣਗੇ। ਗੁੱਡ ਕਾਪ ਅਤੇ ਬੈਡ ਕਾਪ ਵਾਲੀ ਥਿਉਰੀ ਖੇਡੀ ਜਾਂਦੀ ਆ, ਕਿਤੇ ਉਹਨਾਂ ਨੂੰ ਵਰਾਇਆ ਜਾਂਦਾ, ਕਿਤੇ ਡਰਾਇਆ ਜਾਂਦਾ, ਕਦੇ ਕੁਛ ਕੀਤਾ ਜਾਂਦਾ, ਸ਼ਾਮ ਦਾਮ ਦੰਡ ਭੇਦ ਸਭ ਕੁਝ ਵਰਤਿਆ ਜਾਂਦਾ। ਇੱਥੋਂ ਤੱਕ ਕਿਹਾ ਜਾਂਦਾ ਕਿ ਤੁਹਾਨੂੰ ਅਸੀਂ ਦੇ ਦਿਆਂਗੇ ਅਨੰਦਪੁਰ ਸਾਹਿਬ ਵਾਪਸ, ਸ਼ਾਹ ਨੂੰ ਦੇ ਦਿਆਂਗੇ, ਉਹ ਤੁਹਾਨੂੰ ਆਪਦੀ ਪੋਤਰੀ ਦਾ ਭਤੀਜੀ ਦਾ ਰਿਸ਼ਤਾ ਕਰ ਦੂਗਾ, ਤੁਹਾਨੂੰ ਫੌਜਦਾਰ ਬਣਾ ਦਿਆਂਗੇ। ਅੱਜ ਕੱਲ੍ਹ ਹਨਾ ਕੋਈ ਨੂੰ ਕਹਿ ਦਈਏ ਵੀ ਤੂੰ ਕਰੋੜ ਰੁਪਈਆ ਲੈ ਲਾ, ਅਗਲਾ ਉਹ ਵੀ ਮੰਨ ਜੂਗਾ, ਕੇਸ ਕਟਾ ਦਿੰਦੇ ਆ, ਸਭ ਸਭ ਕੁਝ ਕਰਨ ਨੂੰ ਤਿਆਰ ਆ ਲੋਕ। ਪਰ ਹੁਣ ਤੱਕ ਵੱਡੇ ਸਾਹਿਬਜ਼ਾਦੇ ਸ਼ਹੀਦ ਹੋ ਚੁੱਕੇ ਸੀਗੇ। ਇਹ ਦੱਸਦੇ ਆ ਕਿ ਤੁਹਾਡੇ ਅਸੀਂ ਭਾਈ ਤੇ ਪਿਤਾ ਨੂੰ ਮਾਰ ਦਿੱਤਾ। ਕਿਸੇ ਵੀ ਜਰਨੈਲ ਨੂੰ ਕਹਿ ਦਈਏ ਵੀ ਅਬਦਾਲੀ ਹੋਇਆ, ਨਪੋਲੀਅਨ ਹੋਇਆ, ਹਿਟਲਰ ਹੋਇਆ, ਵੀ ਤੂੰ ਚਾਲੀ ਪੰਜਾਹ ਬੰਦੇ ਸੌ ਬੰਦਾ ਲੈ ਲਾ ਤੇ ਅੱਗੇ ਲੱਖ ਤਾਂ ਤੁਸੀਂ ਛੱਡੋ ਵੀ ਦਸ ਹਜ਼ਾਰ ਬੰਦਾ ਤੂੰ ਲੜ ਲਾ, ਦੋ ਘੰਟੇ ਵੀ ਨਹੀਂ ਕੱਢ ਸਕਦਾ ਤੇ ਕਿਸੇ ਨੇ ਵੀ ਨਹੀਂ ਲੜਨਾਗਾ। ਸਾਰੀ ਰਾਤ ਕੱਢਦੇ ਆ ਗੁਰੂ ਸਾਹਿਬ ਚਾਲੀਆਂ ਬੰਦਿਆਂ ਦੇ ਨਾਲ, ਸਿੰਘਾਂ ਦੇ ਨਾਲ, ਵੀ ਇਹ ਕਿਤੇ ਵੀ ਨਹੀਂ ਹੋਇਆ ਤੇ ਨਾ ਹੀ ਇਹ ਹੋਣਾ। ਸਪਾਰਟਨ ਤੋਂ ਵੀ ਨੈਕਸਟ ਲੈਵਲ ਤੇ ਗੱਲ ਚਲੀ ਗਈ ਸੀਗੀ, ਸ਼ਹੀਦ ਹੋ ਚੁੱਕੇ ਸੀਗੇ ਤੇ ਉਹ ਦੱਸਦੇ, ਪਰ ਸਾਹਿਬਜ਼ਾਦੇ ਕਹਿੰਦੇ ਕਿ ਤੁਹਾਡੇ ਵਿੱਚ ਇੰਨੀ ਹਿੰਮਤ ਨਹੀਂ ਹੈਗੀ ਵੀ ਤੁਸੀਂ ਗੁਰੂ ਪਿਤਾ ਨੂੰ, ਗੁਰੂ ਸਾਹਿਬ ਜੀ ਨੂੰ ਹੱਥ ਵੀ ਲਾ ਸਕਦੇ ਆ। ਤੇ ਉਹੀ ਗੱਲ ਹੋਈ ਸੀਗੀ। ਫਿਰ ਬਾਰਾਂ ਪੋਹ ਨੂੰ ਕਚਹਿਰੀ ਲੱਗਦੀ ਆ ਤੇ ਨਵਾਬ ਕੋਟਲੇ ਵਾਲੇ ਨੂੰ ਦੱਸਿਆ ਜਾਂਦਾ ਕਿ ਤੇਰਾ ਭਰਾ ਤੇ ਭਤੀਜਾ ਇਹਨਾਂ ਦੇ ਪਿਤਾ ਨੇ ਮਾਰਿਆ, ਪਿਓ ਨੇ ਮਾਰਿਆ, ਤੂੰ ਹੁਣ ਬਦਲਾ ਲੈ ਲਾ। ਪਰ ਉਹ ਕਹਿੰਦਾ ਕਿ ਨਹੀਂ ਭਾਈ, ਮੈਂ ਜੰਗ ਦੇ ਮੈਦਾਨ ਦੇ ਵਿੱਚ ਲੜੂੰਗਾ। ਇੱਕ ਨੂੰ ਮਾਰਿਆ ਸੀਗਾ ਗੁਰੂ ਗੋਬਿੰਦ ਸਿੰਘ ਜੀ ਨੇ ਤੇ ਇੱਕ ਨੂੰ ਬਾਬਾ ਅਜੀਤ ਸਿੰਘ ਜੀ ਨੇ ਮਾਰਿਆ ਸੀਗਾ। ਇਹ ਕਾਫੀ ਜੰਗਾਂ ਲੜੇ ਸੀਗੇ, ਪਰ ਇਹ ਬੰਦਾ ਜਿਹੜਾ ਨਵਾਬ ਸੀਗਾ ਧਾਰਮਿਕ ਨਹੀਂ ਹੈਗਾ ਸੀਗਾ, ਇੰਨਾ ਧਾਰਮਿਕ ਨਹੀਂ ਸੀਗਾ, ਇੰਨਾ ਜ਼ਿਆਦਾ ਸ਼ਰੀਅਤ ਨੂੰ ਨਹੀਂ ਮੰਨਦਾ ਸੀਗਾ, ਦਾਰੂ ਪਿਆਲਾ ਵੀ ਪੀ ਲੈਂਦਾ ਸੀਗਾ ਤੇ ਨਮਾਜ਼ ਵੀ ਕੋਈ ਇੱਕ ਅੱਧੀ ਪੜ੍ਹ ਲੈਂਦਾ ਸੀਗਾ, ਇਸ ਕਰਕੇ ਉਹ ਨਹੀਂ ਮੰਨਿਆਗਾ। ਜਿਹੜੇ ਕੱਟੜ ਸੀਗੇ ਉਹ ਨਹੀਂ ਮੰਨੇ, ਜਿਹੜੇ ਮੁਸਲਮਾਨ ਸੀਗੇ ਉਹਦਾ ਕੱਟੜ ਸੀਗੇ, ਤੇ ਜਿਹੜੇ ਇਹ ਸੁੱਚਾ ਆਨੰਦ ਹੋਣੀ ਸੀਗੇ ਇਹ ਸ਼ਾਬਾਸ਼ ਲੈਣ ਦੇ ਚੱਕਰ ਸੀਗੇ, ਚਾਪਲੂਸ ਸੀਗੇ। ਸੁੱਚਾ ਆਨੰਦ ਨਹੀਂ ਜ਼ਿਆਦਾ ਜ਼ੋਰ ਪਾਇਆ ਵੀ ਆਪਾਂ ਜਾਨ ਨਹੀਂ ਦੇਣੇਗੇ। ਫਿਰ ਜਦੋਂ ਉਹ ਸਾਹਿਬਜ਼ਾਦੇ ਨਹੀਂ ਮੰਨਦੇਗੇ, ਇਹਨਾਂ ਨੂੰ ਟੌਰਚਰ ਕੀਤਾ ਜਾਂਦਾ, ਪਿੱਪਲ ਦੇ ਦਰਖਤ ਦੇ ਨਾਲ ਬੰਨ੍ਹ ਕੇ ਗਲੇਲਾਂ ਮਾਰੀਆਂ ਜਾਂਦੀਆਂ, ਰੋੜੀਆਂ ਮਾਰੀਆਂ ਜਾਂਦੀਆਂ, ਤੂਤ ਦੀਆਂ ਸੋਟੀਆਂ ਨਾਲ ਕੁੱਟਿਆ ਜਾਂਦਾ, ਲਾਸ਼ਾਂ ਪਾ ਦਿੱਤੀਆਂ ਸੀਗੀਆਂ, ਇੱਥੋਂ ਤੱਕ ਕਿ ਹੱਥ ਕੜੀਆਂ ਲਾਈਆਂ ਗਈਆਂ ਸੀਗੀਆਂ, ਸਰੀਰ ਨੀਲੇ ਪੈ ਗਏ ਸੀਗੇ ਤੇ ਪਲੀਤੇ ਬੰਨ੍ਹ ਕੇ ਕਹਿੰਦੇ ਅੱਗ ਵੀ ਲਾਈ ਗਈ ਸੀਗੀ। ਪਰ ਸਾਹਿਬਜ਼ਾਦੇ ਮੰਨਦੇ ਹੀ ਨਹੀਂਗੇ, ਟਸ ਤੋਂ ਮਸ ਹੀ ਨਹੀਂ ਹੁੰਦੇ, ਜਿਵੇਂ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦਾਂ ਸਿੰਘਾਂ ਦੀ ਕਿਰਪਾ ਹੋ ਗਈ ਹੁੰਦੀ ਆ, ਉਹ ਕੋਈ ਪਰਵਾਹ ਨਹੀਂ ਕਰਦੇਗੇ। ਤੇ ਮਾਤਾ ਜੀ ਨੂੰ ਦੱਸਦੇ ਆ ਸਾਰੀ ਗੱਲਬਾਤ, ਤੇ ਮਾਤਾ ਜੀ ਵੀ ਕਹਿੰਦੇ ਆ ਕਿ ਤੁਰਕ ਨਹੀਂ ਬਣਨਾਗਾ, ਸ਼ਹੀਦ ਹੋ ਜਾਓ, ਕੋਈ ਗੱਲ ਨਹੀਂਗੀ। ਨੀਲੇ ਕੱਪੜੇ ਪਾਏ ਹੋਏ ਸੀਗੇ, ਝੱਗੇ ਪਾਏ ਹੋਏ ਸੀਗੇ, ਦੱਸਦੇ ਆ ਕਿ ਚੂੜੀਦਾਰ ਪਜਾਮੀਆਂ ਪਾਈਆਂ ਹੋਈਆਂ ਸੀਗੀਆਂ, ਹੋਰ ਕਈ ਥਾਈਂ ਕੇਸਰੀ ਫੋਟੋਆਂ ਵੀ ਬਣਾਈਆਂ ਗਈਆਂ ਤੇ ਨੀਲੇ ਕੱਪੜੇ ਦੱਸੇ ਜਾਂਦੇ ਆ। ਤੇ ਇਸ ਤੋਂ ਪਹਿਲਾਂ ਇਹ ਵੀ ਆਪਾਂ ਗੱਲ ਦੱਸ ਦਈਏ ਕਿ ਬਾਬਾ ਮੋਤੀ ਰਾਮ ਮਹਿਰਾ, ਜਿਨ੍ਹਾਂ ਨੇ ਕਿ ਦੁੱਧ ਪਿਆਇਆ ਸੀਗਾ, ਉਹ ਲਾਂਗਰੀ ਲੰਗਰ ਦਾ ਪ੍ਰਬੰਧ ਕਰਦੇ ਸੀਗੇ ਗੈਰ ਮੁਸਲਮਾਨਾਂ ਦਾ। ਜਿਹੜਾ ਛੱਜੂ ਸੀਗਾ ਬਾਬਾ ਮੋਤੀ ਰਾਮ ਮਹਿਰਾ ਜੀ, ਕਹਿੰਦੇ ਕਿ ਉਹਦੇ ਰਿਸ਼ਤੇਦਾਰ ਸੀਗੇ, ਜਿਹਦੇ ਸਿਰ ਤੇ ਖੁੰਡੀ ਰੱਖ ਕੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੇ ਗੀਤਾ ਦੇ ਅਰਥ ਕਰਵਾਏ ਸੀਗੇ, ਜਿਸ ਕਰਕੇ ਬਾਬਾ ਮੋਤੀ ਰਾਮ ਜੀ ਨੇ ਦੁੱਧ ਪਿਆਇਆ ਸੀਗਾ ਤੇ ਬਾਅਦ ਵਿੱਚ ਉਹਨਾਂ ਨੂੰ ਕੋਹਲੂ ਦੇ ਵਿੱਚ ਪੀੜ ਦਿੱਤਾ ਗਿਆ ਸੀਗਾ, ਸਜ਼ਾ ਦਿੱਤੀ ਗਈ ਸੀਗੀ ਇਸ ਚੀਜ਼ ਦੀ। ਤੇਰਾਂ ਪੋਹ ਦਿਨ ਮਿੱਥ ਲਿਆ ਜਾਂਦਾ ਕਿ ਅਸੀਂ ਇਹਨਾਂ ਨੂੰ ਖਤਮ ਕਰ ਦੇਣਾ। ਸਾਢੇ ਨੌ, ਨੌ ਪੰਤਾਲੀ ਤੇ ਇਹ ਸ਼ੁਰੂ ਕਰਦੇ ਆ, ਕੰਧ ਚਿਣਨੀ ਸ਼ੁਰੂ ਕਰ ਦਿੰਦੇ ਆ। ਬਾਬਾ ਫਤਿਹ ਸਿੰਘ ਜੀ ਦਾ ਮੂੰਹ ਪਹਿਲਾਂ ਢਕਿਆ ਜਾਂਦਾ, ਛੋਟੇ ਸੀਗੇ, ਸੱਤ ਸਾਲ ਉਮਰ ਸੀ, ਤੇ ਬਾਬਾ ਜੋਰਾਵਰ ਸਿੰਘ ਨੌ ਸਾਲ ਉਮਰ ਸੀ, ਬਾਅਦ ਵਿੱਚ ਢਕਿਆ ਜਾਂਦਾ ਮੂੰਹ, ਤੇ ਪਰ ਨੀਂਹ ਪਾੜ ਜਾਂਦੀ ਆ, ਕੰਧ ਡਿੱਗ ਪੈਂਦੀ ਆ। ਜਦੋਂ ਫਿਰ ਕੰਧ ਪਾੜ ਜਾਂਦੀ ਆ, ਕੰਧ ਡਿੱਗ ਪੈਂਦੀ ਆ, ਫਿਰ ਜਿਹੜੇ ਉਹ ਬੰਦੇ ਸੀਗੇ, ਕੈਦੀ ਸੀਗੇ, ਜਿਨ੍ਹਾਂ ਨਾਲ ਵਾਅਦਾ ਕੀਤਾ ਗਿਆ ਸੀਗਾ, ਸ਼ਾਸ਼ਲ ਬੇਗ ਤੇ ਬਾਸ਼ਲ ਬੇਗ ਜਿਹੜੇ ਸੀਗੇ, ਉਹ ਗੋਡਿਆਂ ਦਾ ਭਾਰ ਦੇ ਕੇ ਸਰੀਰ ਤੇ ਛੁਰਾ ਫੇਰ ਦਿੰਦੇ ਆ ਗਲ ਤੇ। ਬਾਬਾ ਜੋਰਾਵਰ ਸਿੰਘ ਜੀ ਪਹਿਲਾਂ ਸ਼ਹੀਦ ਹੋ ਜਾਂਦੇ ਆ, ਡੇਢ ਕੁ ਮਿੰਟ ਦੇ ਲਗਭਗ ਦੱਸਿਆ ਜਾਂਦਾ, ਤੇ ਬਾਰਾਂ ਤੇਰਾਂ ਮਿੰਟ, ਸਾਢੇ ਬਾਰਾਂ ਮਿੰਟ ਲੱਗ ਜਾਂਦੇ ਆ। ਬਾਬਾ ਫਤਿਹ ਸਿੰਘ ਜੀ ਦਾ ਸਰੀਰ ਹਿਲਦਾ ਰਿਹਾ, ਪੈਰ ਹਿਲਦੇ ਰਹੇ, ਸਰੀਰ ਹਿਲਦਾ ਰਿਹਾ, ਬਾਰਾਂ ਤੇਰਾਂ ਮਿੰਟ ਲੱਗ ਗਏ ਉਹਨਾਂ ਨੂੰ ਸ਼ਹੀਦ ਹੋਣ ਤੇ, ਜਾਂ ਪੰਦਰਾਂ ਵੀ ਲੱਗ ਸਕਦੇ ਆ, ਕੋਈ ਟਾਈਮ ਪੀਸ ਤਾਂ ਹੈ ਨਹੀਂ ਸੀਗਾ, ਪਰ ਅੱਧੀ ਘੜੀ ਦੱਸਿਆ ਜਾਂਦਾ। ਉਸ ਤੋਂ ਬਾਅਦ ਉਹਨਾਂ ਦੀਆਂ ਦੇਹਾਂ ਉੱਥੇ ਛੱਡ ਦਿੱਤੀਆਂ ਜਾਂਦੀਆਂ ਤੇ ਬਾਅਦ ਵਿੱਚ ਸਭ ਨੂੰ ਪਤਾ ਹੀ ਆ ਕਿ ਬਾਬਾ ਟੋਡਰਮੱਲ ਜੀ ਆ ਕੇ ਸੰਸਕਾਰ ਕਰਦੇ ਆ। ਪਹਿਲਾਂ ਉਹਨਾਂ ਦੀ ਕੋਸ਼ਿਸ਼ ਇਹ ਸੀਗੀ ਕਿ ਮੈਂ ਸਿਉਣਾ ਦੇ ਕੇ ਛਡਵਾ ਲੂੰਗਾ, ਕਾਫੀ ਦੂਰ ਤੋਂ ਆਏ ਸੀਗੇ, ਇਸ ਕਰਕੇ ਉਹ ਜ਼ਿਆਦਾ ਧਨ ਲੈ ਕੇ ਆਏ ਸੀਗੇ ਕਿ ਮੈਂ ਵਾਪਸ ਅਸੀਂ ਛਡਵਾ ਲਿਆਵਾਂਗੇ, ਪਰ ਉਦੋਂ ਤੱਕ ਉਹ ਸ਼ਹੀਦ ਹੋ ਚੁੱਕੇ ਸੀਗੇ। ਤੇ ਪਟਿਆਲੇ ਵਾਲੇ ਵੀ ਆਏ ਸੀਗੇ, ਜਿਹੜੇ ਕਿ ਗੁਰੂ ਸਾਹਿਬ ਜੀ ਨੂੰ ਮੰਨਦੇ ਸੀਗੇ, ਪਟਿਆਲੇ ਵਾਲੇ ਜਿਹੜਾ ਉਹਨਾਂ ਦਾ ਘਰਾਣਾ ਸੀਗਾ, ਇਹ ਵੀ ਆ ਚੁੱਕੇ ਸੀਗੇ। ਫਿਰ ਇਹ ਸੰਸਕਾਰ ਕਰਦੇ ਆ, ਚੰਦਨ ਦੀ ਲੱਕੜ ਨਾਲ ਸੰਸਕਾਰ ਕੀਤਾ ਜਾਂਦਾ। ਤੇ ਬੇਨਤੀ ਇਹ ਹੈ ਕਿ ਆਪਣੇ ਬੱਚਿਆਂ ਨੂੰ ਜ਼ਰੂਰ ਇਤਿਹਾਸ ਦੱਸੋ। ਤੇ ਮੈਂ ਵੀ ਹੁਣ ਜਦੋਂ ਬਹੁਤ ਹੀ ਸ਼ਰਧਾ ਦੇ ਨਾਲ ਇਤਿਹਾਸ ਸੁਣਿਆ ਜਾਂ ਪੜ੍ਹਿਆ ਸੀਗਾ, ਅੱਖਾਂ ਦੇ ਵਿੱਚ ਪਾਣੀ ਆ ਗਿਆ ਸੀਗਾ। ਕਿਸੇ ਨੂੰ ਵੀ ਕਹਿ ਦਈਏ ਨਾ ਵੀਹ ਕਿੱਲਿਆਂ ਵਾਲੇ ਨੂੰ ਕਿ ਤੇਰੀ ਜ਼ਮੀਨ ਅਸੀਂ ਰੱਖ ਲਈ ਆ, ਕੁਛ ਨਹੀਂ ਦੇਣਾਗਾ, ਚੱਲ ਬਾਹਰ ਨਿਕਲ ਜਾ, ਆਤਮ ਹੱਤਿਆ ਕਰ ਲੂ, ਕੋਈ ਸਰਵਾਈਵ ਨਹੀਂ ਕਰ ਸਕਦਾਗਾ। ਮਹਿਲਾਂ ਦੇ ਮਾਲਕ ਜਿਨ੍ਹਾਂ ਨੂੰ ਵੇਖ ਕੇ ਹਨਾ ਸਿੱਖ ਖੁਸ਼ ਹੁੰਦੇ ਸੀਗੇ ਵੀ ਸਾਡੇ ਗੁਰੂ ਸਾਹਿਬ ਦੇ ਇਹ ਸਾਹਿਬਜ਼ਾਦੇ ਆ, ਬੱਚੇ ਆ, ਉਹਨਾਂ ਨਾਲ ਕੀ ਕੀਤਾ ਗਿਆ, ਕੋਈ ਜਾਨਵਰ ਵੀ ਨਹੀਂ ਕਰ ਸਕਦਾ। ਇਹ ਸਾਡਾ ਇਤਿਹਾਸ ਆ, ਖੂਨ ਪਾ ਕੇ ਨੀਹਾਂ ਰੱਖੀਆਂ ਗਈਆਂ ਸਾਹਿਬਜ਼ਾਦਿਆਂ ਵੱਲੋਂ, ਤੇ ਇਸ ਕਰਕੇ ਆਪਾਂ ਜਿਉਂਦੇ ਆ, ਆਪਾਂ ਸਰਦਾਰ ਆ, ਆਪਾਂ ਹੈਗੇ ਆ ਅੱਜ ਦੁਨੀਆ ਤੇ, ਆਪਣਾ ਵੱਖਰਾ ਧਰਮ ਆ।